ਤੇ ਭੈਣ ਕਿੱਥੇ ਹੋ?
ਆਰੇ ਭੈਣ ਬੈਠੀ, ਬੁਖਾਰ ਹੋਇਆ ਪਿਆ।
ਆ ਜਿਹੜੀ ਮੰਜੇ ਤੇ ਬੈਠੀ ਆ?
ਹਾਂਜੀ, ਆਵੇ।
ਬਲੈਕ ਸੂਟ ਸੋਲਾਂ।
ਵਾਹਿਗੁਰੂ।
ਇਹ ਚਾਚੀ ਜੀ ਮੇਰੇ, ਇਹਨਾਂ ਨੇ ਬੜੀ ਹੈਲਪ ਕੀਤੀ ਆ।
ਅੱਛਾ ਭੈਣ, ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਵੀਰ ਜੀ? ਹੋਰ ਭੈਣ, ਸਤਿ ਸ਼੍ਰੀ
ਚਾਹ
ਆ ਭੈਣ ਬੈਠੀ।
ਅਕਾਲ।
ਚਾਹ ਪੀ।
ਇੱਧਰ ਦੀ ਆ ਜਾਓ ਬਾਬਾ ਜੀ।
ਅੱਛਾ ਪਿਆ।
ਬਹਿ ਜਾ, ਬਹਿ ਜਾ, ਬਹਿ ਜਾ, ਜਾਣਾ ਨੀ। ਬਹਿ ਜਾ।
ਹਾਂਜੀ। ਹੋਰ ਭੈਣ, ਕੀ ਹਾਲ ਆ? ਠੀਕ ਠਾਕ, ਵਧੀਆ।
ਬੁਲਾ ਕਿਵੇਂ ਸਤਿ ਸ੍ਰੀ ਅਕਾਲ ਬੁਲਾਉਂਦੀ ਗੰਗਾ ਨੇ ਬੁਲਾਈ ਨਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹ ਕਦੋਂ ਦੀ ਵੀਰ ਜੀ ਇੱਥੇ?
ਇਹ ਵੀ ਜੀ ਇਹਨਾਂ ਨੂੰ ਹੋ ਗਏ ਨੇ ਵੀਹ ਦਿਨ ਕਮ ਕਮ ਤੇ ਮਹੀਨੇ ਦੇ ਲਗਭਗ ਹੋ ਗਏ।
ਮਹੀਨੇ ਮਹੀਨੇ ਦੇ ਲਗਭਗ ਹੋ ਗਈ ਆ।
ਅੱਛਾ, ਮਹੀਨਾ ਇੱਕ ਹੋ ਗਿਆ ਵਾ।
ਕਦੀ ਐਕਸੀਡੈਂਟ ਚੱਲ ਜਾਂਦੇ, ਕਦੀ ਇੱਧਰ ਚੱਲ ਜਾਂਦੇ ਆ, ਉਲਟ ਪੁਲਟ ਹੀ ਮੰਨ ਲਓ ਜਾਂਦੇ ਰਹਿੰਦੇ ਆ।
ਅੱਛਾ,
ਮੈਨੂੰ ਲੋਹੜੀ ਤੋਂ ਬਾਅਦ ਪਤਾ ਲੱਗਾ ਆ।
ਜ਼ਿਆਦਾਤਰ ਰਾਤ ਨੂੰ ਇੱਥੇ ਆ ਕੇ ਸੌਂ ਜਾਂਦੀ ਆ।
ਲੋਹੜੀ ਬਾਅਦ।
ਤੇ ਰਾਤ ਨੂੰ ਇੱਥੇ ਮੰਡੀ ਆਣ ਕੇ ਸੌਂਦੀ ਆ?
ਹਾਂਜੀ ਹਾਂਜੀ।
ਹਾਂ, ਦਿਨੇ ਚਲੋ ਬਾਬਾ ਜੀ ਹੈਗੇ, ਗੁਰੂ ਸਿੱਖ ਹੈਗੇ, ਉਹ ਵੀ ਸੇਵਾ ਪਾਣੀ, ਚਾਹ ਪਾਣੀ, ਰੋਟੀ ਪਾਣੀ।
ਮੈਨੂੰ ਲੋਹੜੀ ਤੋਂ ਬਾਅਦ ਪਤਾ ਲੱਗਾ ਤੇ ਫਿਰ ਮੈਂ ਕਿਹਾ ਨੰਬਰ ਕੱਢਿਆ ਤੁਹਾਡਾ ਮੈਂ।
ਹਾਂਜੀ
ਵੀਡੀਓ ਤੁਹਾਡੀ ਦੇਖੀ ਤੇ ਨੰਬਰ ਕੱਢਿਆ ਫਿਰ ਮੈਂ ਫਿਰ ਮੈਂ ਉੱਥੇ ਬੈਠਾ, ਮੇਰਾ ਪਲਾਟ ਚੱਲਿਆ, ਮੈਂ ਉੱਥੇ ਠੇਕਾ ਲਿਆ ਆ। ਫਿਰ ਮੈਂ ਤੁਹਾਨੂੰ ਫੋਨ ਕੀਤਾ। ਇਹ ਇੱਥੇ ਬੈਠੇ ਸੀ, ਉਸ ਤੋਂ ਬਾਅਦ ਇਹ ਇੱਥੋਂ ਢਾਬੇ ਤੇ ਚੱਲ ਗਏ ਨੇ ਤੇ ਢਾਬੇ ਤੋਂ ਬਾਅਦ ਚੱਲੇ ਪੰਜ ਕੁ ਮਿੰਟ ਉੱਥੇ ਰੁਕੇ ਨੇ ਤੇ ਪੰਜਾਂ ਮਿੰਟਾਂ ਬਾਅਦ ਇਹ ਗੱਡੀ 'ਚ ਬਹਿ ਗਈ ਆ।
ਰਾਤ ਨੂੰ ਨਾ ਲੋਕ ਬੜਾ ਤੰਗ ਕਰਦੇ ਤੇ ਸਾਨੂੰ ਔਖਾ ਰੱਖਦੇ ਆ, ਅਸੀਂ ਘਰੇ ਚਲੇ ਜਾਂਦੇ ਤਾਂ ਕਰਕੇ ਹੀ।
ਹਾਂਜੀ।
ਹਾਂਜੀ
ਤੇ ਨਹੀਂ ਫਿਰ ਇੱਥੇ ਮੰਡੀ 'ਚ ਰਹਿੰਦੀ ਤੇ ਫਿਰ ਔਖਾ ਬੜਾ ਫਿਰ ਰਾਤ ਨੂੰ ਯਾਰ।
ਰਾਤ ਨੂੰ ਔਖਾ ਹੀ ਹੈ, ਜਾਂਦੀ ਵੀ ਨਹੀਂ ਗੀ।
ਹਾਂਜੀ, ਔਖਾ ਫਿਰ ਕੀ ਕਰੀਏ। ਰਜਾਈ ਦਿੱਤੀ ਹੋਈ ਉਦਾਂ ਨਾ, ਰਜਾਈ
ਹਾਂਜੀ।
ਜਾਈ ਉਹ ਭਈਆਂ ਨੇ ਦਿੱਤੀ ਸੀ।
ਵੀ ਦਿੱਤੀ ਆ ਤੇ ਜੈਕਟਾਂ ਤੇ ਕੋਟ ਦਿੱਤੀ ਹੋਈ ਨੇ।
ਰੋਟੀ ਵੀ, ਚਾਹ ਵੀ ਨਹੀਂ, ਸੁਬਾਹ ਦੀ ਕੁਛ ਵੀ ਨਹੀਂ ਖਾਣ ਦੀ ਹੈ।
ਅੱਜ ਤੋਂ ਵਾਪਸ ਕਰਤੀ ਦੀਦੀ ਹੈ। ਵਾਪਸ ਕਰ ਤੇ ਚੱਲ ਕੋਈ ਨਹੀਂ, ਲੈ ਜਾਣਗੇ।
ਚਲ ਕੋਈ ਨਹੀਂ, ਨਵੀਂ ਲੈ ਲਾਂਗੇ।
ਸਿਸਟਰ, ਨਾਂ ਕੀ ਤੁਹਾਡਾ? ਆ ਮੂੰਹ ਖੋਲੇ ਮਾੜਾ ਜਿਹਾ, ਕੀਤਾ ਕੋਈ ਪਛਾਣ ਹੀ ਲਵਾ ਤੁਹਾਨੂੰ।
ਆ ਥੱਲੇ ਕਰ ਲੈ,
ਖੋਲ ਲੈ ਇੱਧਰ ਗੋਰੇ, ਇੱਧਰ ਧਿਆਨ ਨਾ ਕਰਿਓ। ਹਾਂ, ਇੱਧਰ ਕਰਿਓ, ਕੋਈ ਗੱਲ ਨਹੀਂ ਹੈ।
ਇਹਦੇ ਥੱਲੇ ਕਰ ਲੈ। ਕੁਛ ਨਹੀਂ ਆਂਦੇ, ਵੀਰ ਆ ਤੇਰੇ, ਮੇਰਾ ਭਰਾ ਹੈ,
ਮੈਂਟਲੀ ਸਾਈਡ ਨਹੀਂ ਹੈ ਥੋੜੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਮੇਰੇ ਭਰਾ ਹੈ, ਕੁਛ
ਹਾਂ,
ਗੱਲਾਂ ਤਾਂ ਸਹੀ ਕਰਦੀ, ਸਮਝ ਲੈਂਦੀ ਸਹੀ ਕੀ
ਨਹੀਂ ਸਮਝਦੀ ਆ, ਗੱਲਾਂ ਕਿਤੇ ਕਿਤੇ ਕਰਦੀ ਆ।
ਹਨਾ।
ਥੱਲੇ ਕਰ ਲੈ, ਕੁਛ ਨਹੀਂ ਆਂਦੇ, ਵੀਰ ਆ ਤੇਰੇ, ਭਰਾ ਹੈ।
ਪਹਿਲਾਂ ਵਿਖਾ ਦੇ, ਮੂੰਹ ਵਿਖਾ ਦੇ, ਕੀਤਾ ਤੇਰਾ ਕੋਈ ਅਤਾ ਪਤਾ ਸਾਨੂੰ ਲੱਭ ਜਾਵੇ।
ਆਹੋ, ਥੱਲੇ ਕਰ ਲੈ, ਕੁਛ ਨਹੀਂ ਆਂਦੇ।
ਹਾਂ, ਕਰ ਦੇ।
ਟੈਨਸ਼ਨ ਜੀ ਕਰਦੇ ਆ।
ਹਾਂ, ਨਾ
ਇੱਧਰ ਨੂੰ ਕਰੋ।
ਬੁਖਾਰ,
ਮੇਰੀ ਭੈਣ, ਨਾਂ ਕੀ ਤੇਰਾ?
ਨਹੀਂ, ਕੁਛ ਨਹੀਂ
ਮੈਂ ਕਿਹਾ ਬੁਖਾਰ ਲੱਗਦਾ ਹਨਾ।
ਹਾਂ ਬੁਖਾਰ ਆ।
ਬੁਖਾਰ ਆ ਇਹਨੂੰ।
ਹਾਂ।
ਸੁਬਾਹ ਦਾ ਤੇ ਦੱਸਦੀ ਵੀ ਨਾ ਪਿੱਛੇ
ਕੋਈ ਨਹੀਂ ਆ ਤੇ ਪਾਣੀ ਵੀ ਨਹੀਂ ਪੀਂਦੇ ਸਾਡੇ।
ਭੈਣੇ, ਨਾਂ ਕੀ ਤੁਹਾਡਾ? ਮੈਂ ਤੇਰਾ ਭਰਾ ਵਾਂ, ਤੈਨੂੰ ਲੈਣ ਆਇਆ ਵਾਂ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਹੈ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਕੁਛ ਨਹੀਂ।
ਹਾਂ, ਠੀਕ ਹੈ, ਕੋਈ ਗੱਲ ਨਹੀਂ, ਤੂੰ ਮੇਰੀ ਭੈਣ ਨਹੀਂ ਆ?
ਹਾਂ, ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ।
ਹੂੰ। ਨਾਂ ਤੇ ਦੱਸ ਦੇ, ਕੀ ਨਾਂ ਤੇਰਾ?
ਭਾਜੀ ਮੈਂ ਦਸ ਮਿੰਟ ਚ ਆਇਆ ਫਿਰ।
ਜਾਇਆ ਕੱਢ ਕੇ
ਹਾਂਜੀ,
ਮੈਂ ਟੀਮ ਪਰ ਦਸ ਮਿੰਟ ਚ ਆਇਆ ਮੈਂ ਤੁਹਾਡੇ।
ਆ ਰਿਹਾ ਉਹ ਸਾਹਮਣੇ।
ਕੋਈ ਕੋਈ ਗੱਲ ਨਹੀਂ ਅਜੇ ਵੀਰੇ। ਅ ਅਸੀਂ ਵੀਰੇ ਅੱਜ ਆਏ ਆ ਪਿੰਡ ਲੱਖੋਕੇ ਬਹਿਰਾਮਾ ਅ, ਫਿਰੋਜ਼ਪੁਰ ਤੋਂ। ਜਦੋਂ ਆਪਾਂ ਜਾਈਏ ਫਾਜ਼ਿਲਕਾ ਨੂੰ ਜਾਈਏ ਤੇ ਰੋਡ ਦੇ ਉੱਪਰ ਪ- ਆਉਂਦਾ ਵਾ। ਆ ਜਿਹੜਾ ਵੀਰ ਤੁਸੀਂ ਵੇਖਿਆ ਵੀ ਹੁਣੇ ਆਪਣੇ ਕੋਲੋਂ ਗਿਆ ਵਾ, ਇਸ ਵੀਰ ਨੇ ਆਪਾਂ ਨੂੰ ਅੱਜ ਤੋਂ ਹਫ਼ਤਾ ਇੱਕ ਪਹਿਲਾਂ ਵੀ ਫੋਨ ਲਾਇਆ ਸੀਗਾ ਕਿ ਵੀਰੇ ਕੋਈ ਮੈਂਟਲੀ ਅਪਸੈਟ ਭੈਣ ਵਾ। ਮੈਂ ਤਾਂ ਦੇ ਵੀਰ ਨੂੰ ਕਹਿ ਰਿਹਾ ਸੀ ਕਿ ਚੰਗੀ ਤਰ੍ਹਾਂ ਇਹਦਾ ਫੇਸ ਦਿਖਾ ਦੇ, ਕੀ ਪਤਾ ਕੋਈ ਘਰੋਂ ਅ, ਕਿਸੇ ਦੀ ਭੈਣ ਗਈ ਹੋਵੇ, ਕਿਸੇ ਦੀ ਅ, ਮਾਂ ਗਈ ਹੋਵੇ।
ਹਾਂ, ਕਰ ਲੈ, ਕੁਛ ਨਹੀਂ ਆ।
ਤੇ ਸੋ ਇਸ ਕਰਕੇ ਮੈਂ ਕਹਿ ਰਿਹਾ ਵੀ ਇਸ ਭੈਣ ਦਾ ਫੇਸ ਵਿਖਾ ਦੇ ਤਾਂ ਜੋ ਇਸ ਭੈਣ ਦੀ ਕੋਈ ਸ਼ਨਾਖਤ ਮਿਲ ਸਕੇ, ਕਿਉਂਕਿ ਵੀਰ ਜੀ ਹੁਣੀ ਦੱਸ ਰਿਹਾ ਕਿ ਲਗਭਗ ਅ, ਮਹੀਨਾ ਹੀ ਹੋ ਗਿਆ ਵਾ ਇਹਨੂੰ ਇਸ ਪਿੰਡ ਦੇ ਵਿੱਚ ਫਿਰਦੀ ਨੂੰ। ਤੇ ਉਹ ਜਿਹੜੀ ਮੰਡੀ ਦੇ ਸਾਹਮਣੇ ਦਿਖ ਰਿਹਾ ਜੇ, ਇਹ ਵਿਚਾਰੀ ਨੌਜਵਾਨ ਭੈਣ ਵਾ ਤੇ ਰਾਤ ਨੂੰ ਉਸ ਮੰਡੀ ਦੇ ਵਿੱਚ ਰਹਿ ਕੇ ਰਾਤਾਂ ਕੱਟਦੀ ਹੈ, ਗੁਜ਼ਾਰਾ ਕਰਦੀ ਹੈ। ਠੀਕ ਹੈ ਜੀ। ਤੇ ਤੁਹਾਨੂੰ ਪਤਾ ਵਾ ਕਲਯੁਗ ਦਾ ਸਮਾਂ ਵਾ ਅੱਜ ਕੱਲ, ਤੇ ਤੁਹਾਨੂੰ ਪਤਾ ਕਿ ਕੋਈ ਓਦਾਂ ਨਹੀਂ ਕਿਸੇ ਨੂੰ ਬਖਸ਼ਦਾ, ਤੇ ਇਹ ਵਿਚਾਰੀ ਮੰਡੀ 'ਚ ਰਹਿੰਦੀ ਆ, ਇਕੱਲੀ ਆ ਵਿਚਾਰੀ, ਤੇ ਮੇਰੀ ਗੱਲ ਨੂੰ ਸਮਝ ਸਕਦੇ ਜੇ। ਤੇ ਭੈਣੇ ਮੇਰੇ ਤੋਂ ਡਰਨਾ, ਤੂੰ ਮੇਰੀ ਭੈਣ ਵਾ, ਤੂੰ ਮੇਰੇ ਤੋਂ ਡਰਨਾ, ਠੀਕ ਆ?
ਡਰਾਈ ਪਈ ਪਤਾ ਨੀ ਕੀ ਕੀਤਾ ਉਹਨੂੰ।
ਆਪਣਾ ਨਾਂ ਤੇ ਦੱਸ, ਮੇਰੀ ਭੈਣ ਦਾ ਕੀ ਨਾਂ ਵਾ?
ਹਾਂ, ਉਹ ਕਰੀਆਂ ਚ ਰਹੀ ਹਫ਼ਤਾ ਕੁ ਤੇ ਉਹ ਡਰੀ ਪਈ ਨੇ ਤਾਂ ਬੜਾ ਸੋਹਣਾ ਸਾਡੇ ਨਾਲ ਬੁਲਾ।
ਦੱਸ ਦੇ, ਮੇਰੀ ਭੈਣ ਨਹੀਂ ਆ? ਕਿੱਦਾਂ, ਕਿੱਥੇ ਰਹੀ?
ਇੱਥੇ ਕਰੀਆਂ ਚ ਰਹੀ ਕਿਸੇ ਦੇ ਘਰ, ਉਹ ਕੋਈ ਅਮੀਰ ਸਮੀ ਮੁੰਡਾ ਸੀ ਤੇ ਡਰਾਈ ਪਈ ਆ।
ਦੋ ਤਿੰਨ ਦਿਨ ਲਾਏ ਇਹਨੇ
ਆਹੋ, ਨਹੀਂ ਨਹੀਂ, ਸਿਰ ਤਾਂ ਕੀ ਆ, ਡਰਾਈ ਪਈ ਆ।
ਵਾਹਿਗੁਰੂ।
ਇਹ ਅੱਜ ਤਾਂ ਮੂੰਹ ਹੀ ਨਹੀਂ ਲਾਇਆ।
ਭੈਣੇ ਆਪਣੀ ਬਾਂਹ ਦਿਖਾਈ, ਬਾਂਹ ਦਿਖਾਈ ਆਪਣੀ, ਮੇਰੀ ਭੈਣ ਨਹੀਂ ਆ? ਬਾਂਹ ਦਿਖਾ ਦੇ, ਦਿਖਾ ਦੇ ਬਾਂਹ। ਅੱਛਾ ਜ਼ਖਮ ਆ ਜੇ ਦਿਖਾ,
ਉਹਨੂੰ ਬੁਖਾਰ ਆ।
ਆ ਦੂਸਰੀ ਵੀ ਦਿਖਾਇਓ,
ਇਹ ਤਾਂ ਠੀਕ ਹੈ। ਇਹ ਤਾਂ ਠੀਕ ਹੈ।
ਦਿਖਾ, ਮੇਰੀ ਭੈਣ ਨਹੀਂ ਆ?
ਕੱਪੜੇ ਉਹ ਗੰਗਾ ਨਹੀਂ ਅਸੀਂ ਨੀ ਉਧਰ ਪਵਾਇਆ ਸੀ ਨਾ।
ਉਹ ਦਿਨ ਨਵਾਇਆ।
ਨਹੀਂ ਉਹ ਮੈਂ ਨਾ ਇੱਥੇ ਕਹੀ ਜਾਂਦਾ ਜੇ ਕੋਈ ਐਡਰੈਸ ਲਿਖਿਆ ਵਗੈਰਾ ਹੁੰਦਾ ਵਾ ਹਨਾ। ਹੂੰ ਭੈਣੇ ਨਾਂ ਕੀ ਤੇਰਾ? ਦੱਸ ਦੇ ਆਪਣੇ ਭਰਾ ਨੂੰ, ਨਾਂ ਨਹੀਂ ਦੱਸਣਾ।
ਦੱਸ ਦੇ ਕੀ ਨਾਂ ਹੈ ਦੀਦੀ?
ਹਾਂ ਭੈਣੇ, ਤੈਨੂੰ ਅਸੀਂ ਤੇਰੇ ਘਰ ਪਹਿਚਾਣ ਪਹਿਚਾਣ ਆਏ ਆ, ਠੀਕ ਆ?
ਨਾਂ ਦੱਸੀ।
ਤੇਰੇ ਘਰ ਲੈਣ ਤੇ ਜਾ- ਤੈਨੂੰ ਘਰ ਛੱਡ ਕੇ ਆਵਾਂਗੇ। ਮੇਰੀ ਭੈਣ ਆਪਣਾ ਨਾਂ ਤੇ ਦੱਸ ਦੇ, ਕੀ ਨਾਂ ਵਾ? ਮੇਰੀ ਭੈਣ ਨਹੀਂ ਆ? ਹੈਂ?
ਹਾਂ, ਨਹੀਂ ਲੀੜੇ ਤਾਂ ਉੱਥੇ ਕੱਢਿਆ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਕੁਛ ਨਹੀਂ ਦੱਸ।
ਭੈਣੇ ਦੱਸ ਦੇ, ਮੇਰੀ ਭੈਣ ਨਹੀਂ, ਦੱਸ ਦੇ ਕਿਹੜਾ ਪਿੰਡ ਮੇਰੀ ਭੈਣ ਦਾ?
ਸਿਰ ਦੁੱਖ ਰਿਹਾ।
ਐ ਸਿਰ ਦੁਖਦਾ ਵਾ ਕਿ ਸੱਟ ਲੱਗੀ ਆ?
ਇਹ ਉਹਦਾ ਮੈਂ ਨਾਂ ਕਿਉਂ ਦੱਸਾਂ? ਉਹਨੇ ਤਾਂ ਮੈਨੂੰ ਅੱਗੇ ਕੁੱਟ ਕੇ ਘੱਲਿਆ।
ਦੱਸ ਤੇ ਦੇ ਕਿਹੜਾ ਕਿਹੜਾ ਵਾ, ਅਸੀਂ ਕੋਈ ਗੱਲ ਨਹੀਂ, ਜੇਕਰ ਉਹੋ ਜਿਹਾ ਬੰਦਾ ਵਾ ਤੇ ਅਸੀਂ
ਮੈਂ ਉਹਦੇ ਘਰ ਵਾਲੇ ਦਾ ਨਾਂ ਨਹੀਂ ਲੈਣਾ। ਆਪ ਲੱਗੀ ਆ ਸੱਟ ਤੋਂ ਸਿਰ ਤੇ। ਹੈਂ? ਆਪ ਲੱਗੀ ਆ। ਆਪ ਲੱਗੀ।
ਨਹੀਂ ਨਹੀਂ, ਜੇਕਰ ਭੈਣੇ ਤੈਨੂੰ ਕਹੇ ਘਰ ਵਾਲੇ ਨੇ ਕੁੱਟ ਮਾਰ ਕੇ ਘਰੋਂ ਘੱਲਿਆ ਵਾ ਤਾਂ ਵੀ ਦੱਸ ਦੇ, ਕੋਈ ਗੱਲ ਨਹੀਂ, ਅਸੀਂ ਫਿਰ ਉਸ ਤਰੀਕੇ ਨਾਲ ਵੀ ਕੰਮ ਕਰ ਲਾਂਗੇ। ਹੈਂ
ਤੂੰ ਪੁੱਛਣਾ।
ਹੈਂ ਪਿੰਡ ਕਿਹੜਾ ਮੇਰੀ ਭੈਣ ਦਾ?
ਕੋਈ ਉਧਰ ਨੇ ਜ਼ੋਰ ਲਾਈ ਜਾਂਦਾ।
ਬੱਚ- ਕਿੰਨੇ ਬੱਚੇ ਭੈਣੇ? ਹੈਂ ਦੱਸ ਦੇ ਬੱਚੇ ਕਿੰਨੇ ਤੁਹਾਡੇ? ਉਹ ਵਿਚਾਰੇ ਡਿੱਕਣ ਡਏ ਹੋਣੇ ਘਰੇ ਵਿਚਾਰੇ ਵੀ ਮੰਮੀ ਨੂੰ ਲੱਭਣ ਡਏ ਹੋਣੇ ਆ। ਠੀਕ ਹੈ, ਘਰ ਨਹੀਂ ਜਾਣਾ? ਜਾਣਾ ਵਾ ਨਾ ਘਰੇ? ਕੀ ਗੱਲ ਆ? ਨਾਂ ਤੇ ਦੱਸ ਦੇ ਮੇਰੀ ਭੈਣ, ਨਾਂ ਕੀ ਆ?
ਫਿਰ ਮੈਂ ਉਹ ਉੱਥੇ ਲੈ ਕੇ ਆਈ ਤੇ ਉੱਥੇ ਪਰੇ ਨੂੰ ਖਿਸਕਦੀ ਜਾਂਦੀ। ਮੈਨੂੰ ਆਂਹਦੀ ਤੇਰਾ ਜੀ ਨਹੀਂ ਲੱਗਦਾ ਮੇਰੇ ਬਗੈਰ, ਤੂੰ ਮੈਨੂੰ ਲੈਣ ਆਈ ਆ। ਮੈਂ ਕਿਹਾ ਮੇਰਾ ਨੀ ਜੀ ਲੱਗਦਾ, ਚੱਲ ਆ ਕੇ ਚੱਲੀਏ। ਆਹ।
ਦੱਸ ਦੇ ਮੇਰੀ ਭੈਣ ਕੀ ਨਾਮ ਆ? ਹੈਂ ਨਿਕਲ ਨਹੀਂ ਦੱਸ ਦੂਗੀ ਹੌਲੀ ਹੌਲੀ। ਮੇਰੀ ਭੈਣ ਵੇਲਾ ਨਾਂ ਨਹੀਂ ਦੱਸਣਾ ਆਪਣਾ? ਹੈਂ ਦੱਸ ਦੇ ਭੈਣ ਬਣ ਕੇ ਨਾਂ ਦੱਸ ਦੇ, ਆਪਾਂ ਤੇਰੇ ਘਰੇ ਜਾਵਾਂਗੇ। ਆ ਜੇਕਰ ਘਰੇ ਨਹੀਂ ਜਾਣਾ, ਸਹੁਰੇ ਪਿੰਡ ਨਹੀਂ ਜਾਣਾ, ਆਪਣੀ ਪੇਕਾ ਪਿੰਡ ਹੀ ਦੱਸ ਦੇ। ਦੱਸੀ ਮੇਰੀ ਭੈਣ, ਦੱਸ ਦੇ। ਹਾਂ ਮਾਰਿਆ ਸੀਗਾ ਘਰ ਵਾਲੇ ਨੇ? ਹੂੰ।
ਨਹੀਂ, ਕਿੰਨੇ ਮਾਰਿਆ?
ਫਿਰ ਕਾਹਤੋਂ ਆਈ ਹੈ ਮੇਰੀ ਭੈਣ? ਹੂੰ।
ਦਿਮਾਗ ਤੇ ਦਿਮਾਗ ਥੋੜਾ ਥੋੜਾ।
ਦਿਮਾਗੀ ਆਹ ਅਪਸੈਟ ਨਹੀਂ ਤੇ ਕਿਹਦਾ ਦਿਲ ਕਰਦਾ ਇਦਾਂ ਉਹਨੂੰ ਹਨਾ? ਮੰਡੀ 'ਚ ਬੈਠੀ ਹੈ। ਹਾਂਜੀ, ਆ ਪਤਾ ਲੱਗੇ ਨਾ ਕੋਈ ਘਰ ਬਾਰ ਉਹ ਤੇ ਕੋਈ ਗੱਲ ਨਹੀਂ, ਆਪਣੇ ਕੋਲ ਨਾ ਆਸ਼ਰ ਅਹ, ਪਰ ਭੈਣ ਦਾ ਪਰਿਵਾਰ ਲੱਭਾਂਗੇ, ਉਹ ਸਾਰਾ ਪਰ ਵੀਡੀਓ ਤੋਂ ਪਰਿਵਾਰ ਲੱਭ ਜੇਦਾ, ਠੀਕ ਹੈ ਜੀ। ਨਹੀਂ ਤਾਂ ਉੱਥੇ ਆਪਣੇ ਸੰਭਾਲ ਘਰ ਹੈਗੇ ਆ, ਭੈਣਾਂ ਦੇ ਹੈਗੇ ਆ ਆਪਣੇ ਮੇਰੇ ਲਾਗੇ, ਤੇ ਕਿਉਂਕਿ ਆਪਣਾ ਜਿਹੜਾ ਆਸ਼ਰਮ ਆ, ਆਪਣਾ ਤੇ ਇਕੱਲਾ ਵੀਰਾਂ ਦਾ ਵਾ, ਭਰਾਵਾਂ ਦਾ ਹਨਾ, ਪਰ ਮੇਰੇ ਨਾਲ ਅਟੈਚ ਹੈਗੇ ਆ, ਤਿੰਨ ਚਾਰ ਆਸ਼ਰਮ ਘਰ ਹੈਗੇ ਆ ਉੱਥੇ। ਹਾਂ, ਵੀ ਇਹਨੂੰ ਸੇਫ ਜਗ੍ਹਾ ਤੇ ਆਪਾਂ ਪਹੁੰਚਾਉਣਾ ਵਾ, ਇਹ ਆਪਣੀ ਜ਼ਿੰਮੇਵਾਰੀ ਹੈ। ਹੋਰ ਠੀਕ ਹੈ ਜੀ? ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਹੋਰ ਠੀਕ ਹੈ ਜੀ? ਵਾਹਿਗੁਰੂ ਮਿਹਰ ਕਰੇ। ਉਧਰ ਕਿੱਥੇ ਬੈਠੀ ਸੀ ਜਦੋਂ ਉਧਰ ਭੱਜ ਗਈ ਕਿ ਜਦੋਂ ਕਿਤੇ ਪਾਸੇ ਚਲੀ ਗਈ?
ਭੱਜੀ ਧੂਏ ਤੋਂ ਹੀ ਅੱਗ ਸੇਕਦੀ ਰਹਿੰਦੀ ਸੀ, ਸਾਡੇ ਕੋਲ ਬੈਠੀ ਰਹਿੰਦੀ ਸੀ।
ਅੱਛਾ, ਇੱਥੇ ਬੈਠੀ। ਹਾਂ, ਰੱਖ ਲਓ।
ਉਹ ਦਿਨ ਇਹਨੂੰ ਪਤਾ ਲੱਗ ਗਿਆ ਤੇ ਭੱਜ ਗਈ। ਅੱਜ ਫਿਰ ਹੁਣ ਸਵੇਰ ਦੇ ਬੱਚੇ ਬੈਠੇ ਆ।
ਹੂੰ, ਕੋਈ ਗੱਲ ਨਹੀਂ ਹੈ, ਤੇਰੇ ਪਰਿਵਾਰ ਕੋਲ ਹੀ ਉਹਨਾਂ ਦਾ ਫੋਨ ਆਇਆ ਮੈਨੂੰ ਵੀ ਇਹ ਦੇਹਰਾਦੂਨ ਦੀ ਹੈ, ਸਾਡੇ ਕੋਲ ਛੱਡ ਆਓ।
ਹਾਂ, ਤੁਹਾਨੂੰ ਬੁਲਾਇਆ ਤਾਂ ਹੁਣ ਤੁਸੀਂ ਚੱਲ ਜਾਓ ਜਾਂ ਤੁਸੀਂ ਹੋਰ ਜਗ੍ਹਾ ਜਾਣਾ।
ਨਹੀਂ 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 ਨਹੀਂ, ਮੈਂ ਤੈਨੂੰ ਤੇਰੇ ਪਿੰਡ ਹੀ ਛੱਡ ਕੇ ਆਉਂਗਾ।
ਨਹੀਂ, ਆਪ ਚੱਲਣਾ।
ਤੇ ਤੁਸੀਂ ਨਹੀਂ ਜਾਣਾ ਪਿੰਡ ਆਪਦੇ? ਹੂੰ, ਦੱਸ ਦੇ।
ਝੜਕਾਂ ਦਿੰਦੇ ਆ, ਝਿੜਕਦੇ ਆ ਤੇਰੇ ਘਰ ਦੇ?
ਕੌਣ?
ਝਿੜਕਦੇ ਆ, ਵੜਨ ਨਹੀਂ ਦਿੰਦੇ ਤੈਨੂੰ ਘਰੇ?
ਮਾਰਦੇ ਘਰੇ।
ਹੈਂ? ਪਹਿਲਾਂ ਮਹਾਰਾਜ ਨੇ ਰੰਗ ਰੂਪ ਦਿੱਤਾ, ਸੋਹਣਾ ਦਿੱਤਾ ਦਿੱਤਾ।
ਨਹੀਂ, ਇਹ ਦੇਹਰਾਦੂਨ ਦੀ ਆ ਤੇ ਮੈਂ ਹੁਣ ਇਹਨੂੰ ਲੈ ਕੇ ਤੇ ਇੱਥੇ ਦੇਹਰਾਦੂਨ ਛੱਡ ਆਉਣਾ ਇਹਨੂੰ ਮੈਂ। ਚਲਾ ਫਿਰ ਚੱਲੀਏ ਮੇਰੀ ਭੈਣੇ, ਆ ਚੱਲੀਏ, ਉੱਠ। ਵਾਹਿਗੁਰੂ ਧੰਨ ਗੁਰੂ ਰਾਮਦਾਸ। ਚਲਾ ਭੈਣੇ ਫਿਰ ਉੱਠ, ਚੱਲੀਏ ਆਪਾਂ।
ਆ ਸੋਨੂੰ ਨੂੰ ਪੁੱਛੋ, ਮੈਂ ਉਦੋਂ ਐਵੇਂ ਇਹਦੇ
ਨਹੀਂ, ਮੈਂ ਨਹੀਂ ਜਾਣਾ।
ਹਾਂ
ਪਿੱਛੇ ਮੈਂ ਲੜਨ ਲੱਗ ਲੱਗਾ ਸੀ ਉਦੋਂ, ਮੈਨੂੰ ਮਾੜਾ ਚੰਗਾ ਬੋਲਣ ਤੇ ਰਾਤ ਨੂੰ ਲੋਹੜੀ ਵਾਲੇ ਦਿਨ ਮੈਂ ਇੱਥੇ ਬੈਠਾ ਅੱਗ 'ਚ ਬੈਠਾ
ਹੋਰ ਕੀ ਆ?
ਕਾਨਾ ਮੂਵੀ ਬਣਾ ਰਹੇ ਵੀਰ ਜੀ।
ਆ, ਸੋਨੂੰ ਉੱਥੇ ਸੀ ਉਦੋਂ
ਹਾਂ, ਅੱਛਾ, ਕੀਤੀ ਗੱਲ ਹੀ।
ਨੈਟ
ਮਜ਼ਾਕ ਕਰਦੇ ਸੀ,
ਨੈਟ ਤੇ ਕਾਹਨੂੰ ਪਾਣੀ ਆ?
ਹਾਂਜੀ,
ਆਪ ਇੱਧਰ ਨਹੀਂ ਕਰਦੇ ਪੈਸੇ।
ਸਾਡੀ
ਮਜ਼ਾਕ ਕਰਦੇ।
ਨਹੀਂ ਨਹੀਂ, ਮੂਵੀ ਬਣਾ ਰਹੇ
ਸਾਡੀ ਵੀ ਆ ਜਾਣੀ ਨੈਟ ਤੇ, ਏਦਾਂ ਨਾ।
ਮੈਂ ਕਿਹਾ ਵੀ ਆਪ ਦੀਆਂ ਵੀ ਬੇਟੀਆਂ ਵਾ, ਮਾਂ
ਕਿੱਦਾਂ ਕਿੱਦਾਂ?
ਸਾਡੀ ਵੀ ਆ ਜਾਣੀ ਨੈਟ ਤੇ ਦੁਨੀਆ ਜਿੱਦੇ ਤੁਸੀਂ ਆਏ ਘੁੰਮ ਕੇ।
ਹਾਂ ਹਾਂ
ਲਾ ਕਹਿੰਦੀ ਨੈਟ 'ਚ ਵੀਡੀਓ ਆ ਜਾਣੀ ਮੇਰੀ।
ਹਾਂ, ਫਿਰ ਘਰੇ ਨਹੀਂ ਜਾਣਾ ਫਿਰ?
ਇਹਨੂੰ ਫੋਨ ਫੜਾਓ ਆਦਾ ਨੰਬਰ ਲਾ।
ਨਹੀਂ, ਤੁਸੀਂ ਕੀ ਦੱਸਣ ਡਏ? ਮੇਰਾ ਇੱਧਰ ਧਿਆਨ ਸੀ, ਹੁਣ ਤੁਸੀਂ ਦੱਸੋ ਕੀ ਕਹਿੰਦੇ ਸੀ।
ਮਤਲਬ ਮਜ਼ਾਕ ਕਰਦੇ ਸੀ ਪਿੱਛੋਂ ਤੇ ਦਾਰੂ ਪੀਤੀ ਸੀ।
ਅੱਛਾ, ਮੁੰਡੇ। ਅੱਛਾ, ਇੱਕ ਮਿੰਟ।
ਮੈਂ ਇਹ ਤੇ ਵਿਚਾਰੀ ਦੇ ਵੀ ਕਿਸੇ ਕੀ ਪਤਾ ਵੀ ਕਿਵੇਂ ਆ, ਕਿਸੇ ਦੀ ਤੱਕ- ਵਿਚਾਰੀ
ਇੱਦਾਂ ਅੱਛਾ ਨਹੀਂ ਲੱਗਦਾ।
ਇਹਨੇ
ਕਿਵੇਂ ਤੱਕੀ ਹੈ, ਕੋਈ ਧੱਕਾ ਲੱਗਾ ਵਾ।
ਛੋਟੀ ਨਾ ਦੇ ਦੇ, ਛੋਟੀ ਨਾ ਦੇ ਦੇ।
ਜੇ ਆਪਣੀ ਧੀ ਨਾ ਚਾਹੇ
ਨਹੀਂ ਨਹੀਂ,
ਨਹੀਂ ਥੋੜਾ
ਭੈਣ ਨਾ ਹੋਵੇ
ਮਾੜਾ ਵੀ ਨਹੀਂ ਬੋਲਦੀ।
ਮਾੜਾ ਨਹੀਂ ਬੋਲ,
ਤੇ ਮੈਂ ਕਿਹਾ ਫੇਰ ਪਤਾ ਲੱਗਦਾ।
ਸ਼ਰਮ ਆਉਣੀ ਚਾਹੀਦੀ ਉਹਨਾਂ ਕੰਜਰਾਂ ਨੂੰ।
ਮੇਰੇ ਨਾਲ ਤਾਂ ਬੜੀ ਮਾੜੀ।
ਉਦੋਂ ਫਿਰ ਆ ਮੈਂ ਉਹਨੂੰ ਫਿਰ ਨਾ ਉਹ
ਅੱਛਾ, ਕੀ ਕਹਿੰਦਾ ਸੀਗਾ?
ਲੈ,
ਜਰਾ ਮੈਂ ਗਾਲਾਂ ਕੱਢ ਕੇ ਫਿਰ ਭਜਾਇਆ।
ਨੰਬਰ ਲਾ ਆਪਦੇ ਘਰ ਦੇ ਦਾ।
ਘਰ ਦਾ ਨੰਬਰ ਲਾਓ।
ਛੇ ਇਹਨੂੰ ਛੇੜਦਾ ਪਿਆ ਸੀਗਾ ਕੰਜਰ ਨਾ ਹੋਵੇ ਉਹਨੂੰ ਕਿਉਂ
ਜਦੋਂ ਗਾਲਾਂ ਕੱਢੀਆਂ, ਭਜਾਇਆ ਉਹਨੂੰ।
ਫੋਨ ਲਾ ਲਾ
ਲੈ ਭਲਾ ਕਿਹੜਾ ਵਾ?
ਕਰਦੇ ਹੈ ਹੀ ਉਹ, ਹੈ ਹੀ ਇਹੋ
ਮੈਂ ਨਹੀਂ ਲਾਣਾ।
ਆ
ਜਿਹੇ ਜੀ ਜਿਹੜਾ
ਨਹੀਂ ਲਾ, ਚੱਲ ਆਪਦੇ ਪੇਕਿਆਂ ਨੂੰ ਲਾ ਲਾ
ਹੈ ਜੋ ਉਹਨਾਂ ਦੇ ਘਰੇ ਧੀਆਂ ਭੈਣਾਂ ਦੀ ਹੈਗੀਆਂ।
ਬਹੁਤ ਉਧਰ
ਨੰਬਰ, ਆਪਦੇ ਮਾਂ ਪਿਓ ਨੂੰ ਫੋਨ ਲਾ।
ਆ ਭੈਣੇ ਫੜ ਫੋਨ ਲਾ।
ਮੇਰੇ ਤੋਂ ਉਧਰ ਡਰਾਈਵਰ ਉਹ ਹੱਥੀ ਆ ਜਾਂਦਾ ਟਰੱਕ ਵਾਲਾ, ਇਹ ਕੁੱਟਣਾ ਉਹ ਜਿਹੜਾ ਯਾਦ ਰੱਖਦਾ ਸਾਨੂੰ। ਇਹ ਗੱਡੀ ਲਾਈ ਮਗਰ
ਜਿਹੜਾ ਚ-
ਚੱਲ ਨੰਬਰ ਲਾ।
ਜਦੋਂ ਤੁਹਾਨੂੰ ਇੱਥੇ ਵਾਪਸ ਕੀਤਾ ਮੈਂ ਉਧਰ ਗੱਡੀ ਅਸੀਂ ਠੰਡ ਦੇ ਵਿੱਚ ਮੋਟਰਸਾਈਕਲ ਤੇ ਨਹਿਰਾਂ 'ਚ ਘੁੰਮਦੇ ਫਿਰੇ ਅਸੀਂ।
ਹਾਂਜੀ।
ਕਾਹਦੀ ਤੇ ਲੈ ਗਿਆ
ਸਾਰੇ ਨੂੰ ਲੱਭਿਆ
ਗ- ਗੱਡੀ ਤੇ
ਗੱਡੀ 'ਚ ਬੈਠੀ
ਵੇਖ ਜਦੋਂ ਉਧਰ ਨਹੀਂ ਆਪਾਂ ਤੋਂ
ਭਾਗੇ ਲੈ ਗਿਆ ਕੋਈ ਡਰਾਈਵਰ ਉਦੋਂ ਆ ਹਫਤੇ ਦੀ ਗੱਲ ਹੈ ਸ਼ਾਇਦ ਹਨਾ।
ਹਾਂ, ਹਫ਼ਤਾ ਕੀ ਹੋ ਗਿਆ, ਹਫ਼ਤੇ ਪਿੱਛੋਂ ਤੁਹਾਨੂੰ ਲਾਇਆ ਫੋਨ ਮੈਂ।
ਇਹਨਾਂ ਦੱਸ ਦਊਗੀ ਹੌਲੀ ਹੌਲੀ ਇਦਾਂ ਜਿੰਨਾ ਸਿਰ ਖਪਾਈ ਕਰਾਂਗੇ ਨਾ।
ਗੱਲਾਂ ਤਾਂ ਸਹੀ ਕਰਦੀ ਮਾਰਿਆ ਮੂਰਿਆ ਹੋਵੇ
ਮੈਂ ਤਾਂ ਇੱਕ ਗੱਲ ਹੋ ਰਿਹਾ ਵੀ ਜਿੱਦਾਂ ਨਾ
ਇਹ ਨਾ
ਹਾਂ ਨਹੀਂ ਆਹੋ ਪਤਾ ਮੈਨੂੰ ਵੀ ਟੈਸਟ ਵੀ ਕਰਾਉਣਾ ਪਊਗਾ।
ਲੋਕਾਂ ਨੇ ਨਾ ਗਲਤ ਯੂਜ਼ ਬਹੁਤ ਕੰਮ ਕੀਤਾ ਹੈ। ਤੇ ਹਾਂ, ਟੈਸਟ ਕਰਵਾਇਓ ਇੱਕ ਵਾਰੀ,
ਦੋ ਚਾਰ ਤੇ ਰਹਿ ਗਏ ਜੀ ਕਰੀ
ਹੂੰ।
ਟੈਸਟ ਕਰਵਾਇਓ।
ਸ਼ਰਮ ਆਉਣੀ ਚਾਹੀਦੀ ਉਹਨਾਂ ਕੰਜਰਾਂ ਨੂੰ।
ਲੋਕ
ਇੱਕ ਬੜੇ ਲੋਕ ਕੰਜਰ ਨੇ।
ਆ ਵੀ ਮਗਰ ਬਿਠਾ ਦੇ ਉਹਨਾਂ ਨੂੰ, ਮਗਰ ਬਿਠਾ ਦੇ ਉਹਨਾਂ ਨੂੰ।
ਬਹਿ ਨੰਬਰ ਸਾਹਿਬ, ਇੱਕ ਮਾਰ ਨਾਲ ਬਹਿ ਜਾ ਮੜਾ ਜਾ, ਫਿਰ ਉੱਤਰ ਜੀ।
ਭੈਣੇ ਬੈਠ ਜਾ ਮੇਰੀ ਭੈਣ।
ਕੋਈ ਨਾ ਦੇ ਲੱਗੇ ਤੇ ਛੱਡ ਜੇ ਇਹਨੂੰ।
ਹਾਂ
ਹਾਂਜੀ।
ਬਹਿ ਜਾ ਬਾਬੇ, ਨਾਲ ਬਹਿੰਦੀ ਤੇਰੇ।
ਬੈਠ ਜਾ ਮੇਰੀ ਭੈਣ। ਨਹੀਂ ਆ।
ਬੈਠ ਆਵੇ, ਬੈਠਦੀ ਬੈਠਦੀ ਨਾਲ ਬੈਠ ਬੈ ਮੇਰੀ ਭੈਣ, ਬਹਿ ਜਾ, ਬਹਿ ਜਾ, ਉਹ ਨਾਲ ਬੈਠਦੀ ਤੇਰੇ।
ਵਾਹਿਗੁਰੂ।
ਇਹਨਾਂ ਦਵਾਈ ਦਵਾਈ ਦਵਾਉਣੀ।
ਬਹਿ ਜਾ, ਬਹਿ ਜਾ।
ਬਹਿ ਜਾ, ਬਹਿ ਜਾ, ਕੋਈ ਨੀ ਭੈਣ, ਬਹਿ ਜਾ ਨੰਬਰਦਾਰ ਜੀ, ਤੁਸੀਂ ਪਰਾਂ ਨੂੰ ਫਿਰ ਉੱਤਰ ਜੀ, ਮੜਾ ਗਾਂਹ ਕਰਕੇ ਬਹਿ ਜਾ ਇੱਕ ਲਈ ਨਾਲ
ਨਾ ਨਾ, ਇੱਧਰ ਬੈਠੇ ਨਹੀਂ ਜਾਣਾ, ਮੁੜ ਕੇ ਗਾਂਹ ਨਹੀਂ ਹੋਣਾ, ਕੋਈ ਚੱਕਰ ਨਹੀਂ। ਬਸ ਚੱਲ ਬਸ।
ਤੂੰ ਖਿੱਚੀ ਜਾਣਾ ਦੱਸ।
ਕਰ ਦੋ ਲੋ ਆਜੋ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਉੱਧਰ ਦੀ
ਕੀ ਨਾਮ ਕੀ ਤੁਹਾਡਾ?
ਮੇਰਾ ਸਤਪਾਲ ਸਿੰਘ ਜੀ।
ਸਤਪਾਲ ਸਿੰਘ ਆ।
ਹਾਂਜੀ।
ਅੱਛਾ, ਇਹ ਕਿਹੜੀ ਅਹ, ਉਹਦੀ ਲੱਖੋ ਕੇ ਭਰਾ ਉਹਦੀ ਮੰਡੀ ਹੈ?
ਲੱਖੋ ਕੇ ਬਹਿਰਾਮ ਆ।
ਇਹ ਲੱਖੋ ਕੇ ਬੜਾ ਜੀ, ਲੱਖੋ ਕੇ
ਸਤਪਾਲ ਸਿੰਘ ਹਨਾ?
ਮੇਰਾ ਨਾਮ ਸਤਪਾਲ ਸਿੰਘ।
ਬੜਾ ਰਾਮ ਬਾਬਾ ਜੀਵਨ ਸਿੰਘ ਨਗਰ ਹੈ।
ਹਾਂਜੀ। ਆ ਅੱਛਾ, ਧੰਨਵਾਦ ਵੀਰੇ ਤੁਹਾਡਾ।
ਮੈਂ ਹੀ ਤੁਹਾਨੂੰ ਫੋਨ ਕੀਤਾ ਸੀ। ਹਾਂਜੀ, ਮੈਂ ਕਿਹਾ ਵੀ ਇਹ ਭੈਣ ਨਾਲ ਏਦਾਂ
ਉਸ ਦਿਨ ਬੜੇ ਖਰਾਬ ਹੋਏ ਅਸੀਂ ਲੱਭਦੇ ਰਹੇ ਦੋਵੇਂ ਜਾਣੇ।
ਖਰਾਬ ਹੈ, ਲੱਭਦੇ ਬਹੁਤ ਰਹੇ ਅਸੀਂ ਤੇ ਪਰ ਨਹੀਂ ਸਾਨੂੰ ਲੱਭੇ ਹੀ ਨਹੀਂ।
ਨਹਿਰੇ ਵੇਖਿਆ, ਪ੍ਰਗਟ ਸਾਹਿਬ ਤੱਕ ਗਏ।
ਇਹ ਸਾਨੂੰ ਅਸੀਂ ਪ੍ਰਗਟ ਸਾਹਿਬ ਤੱਕ ਗੁਰਦੁਆਰੇ ਤੱਕ ਗਏ ਅਸੀਂ।
ਹਾਂਜੀ।
ਜੋ ਇੱਥੋਂ ਮੋਟਰਸਾਈਕਲ ਪਾਇਆ ਨਹਿਰੇ ਨਹਿਰ, ਫਿਰ ਇੱਥੋਂ ਸਾਨੂੰ ਇੱਕ ਗੱਡੀ ਮਿਲ ਗਈ। ਮੈਂ ਉਹਦੇ ਕੋਲੇ ਠੇਕੇਦਾਰ ਸੀ ਅੰਮ੍ਰਿਤਪਾਲ ਸਿੰਘ, ਉਹਦੇ ਕੋਲੇ ਗੱਲ ਕੀਤੀ। ਫਿਰ ਉਹ ਕਹਿੰਦਾ ਚੱਲ ਬਹਿ ਗੱਡੀ 'ਚ ਵਿੱਚ ਚੱਲਦੇ ਹਾਂ। ਪ੍ਰਗਟ ਸਾਹਿਬ ਗੁਰਦੁਆਰੇ ਤੱਕ ਵੇਖ ਕੇ ਆਏ ਤੇ ਸਾਨੂੰ ਲੱਭੀ।
ਅੱਛਾ, ਤੇ ਕਿੱਦਾਂ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਗੱਡੀ 'ਚ ਕੋਈ ਬਿਠਾ ਕੇ ਲੈ ਗਿਆ?
ਫਿਰ ਤੁਹਾਨੂੰ ਉਸ ਟਾਈਮ ਫਿਰ ਮੈਂ
ਉਹ ਢਾਬੇ ਤੋਂ ਦੱਸਿਆ
ਸਾਨੂੰ ਉਹਨਾਂ ਨੇ ਢਾਬੇ ਵਾਲਿਆਂ ਨੇ ਦੱਸ ਦਿੱਤਾ ਮੈਨੂੰ।
ਅੱਛਾ।
ਢਾਬਾ ਆ।
ਕਹਿੰਦਾ ਮਿੰਟਾਂ 'ਚ ਇਹਨੂੰ ਅੱਧਾ ਘੰਟਾ ਹੋਇਆ ਆ।
ਨਹੀਂ ਉਦੋਂ ਭੈਣ ਇੱਥੇ ਹੀ ਬੈਠੀ ਹੈ, ਇੱਥੋਂ ਪਰਾਂ ਚਲੀ ਗਈ?
ਅਸੀਂ ਜਦੋਂ ਗੱਲ ਕੀਤੀ ਨਾ ਤੁਹਾਡੇ ਨਾਲ, ਮੈਂ ਫੋਨ ਤੇ ਗੱਲ ਕੀਤੀ ਆ,
ਨਹੀਂ, ਕੰਮ ਕਰਦੇ ਹਾਂ, ਪਤਾ ਨਹੀਂ ਲੱਗਾ
ਹਾਂਜੀ।
ਉਦੋਂ ਸਾਡੇ ਕੋਲ ਬੈਠੀ ਸੀ। ਅਸੀਂ ਇਹਨੂੰ ਪੁੱਛਦੇ ਪੁਛਾਉਂਦੇ ਰਹੇ, ਇਹਨੇ ਦੱਸਿਆ ਨਹੀਂ ਕੁਝ।
ਅੱਛਾ, ਉੱਥੇ। ਹਾਂਜੀ।
ਉਸ ਤੋਂ ਬਾਅਦ ਇਹ ਇੱਥੇ ਆ ਗਈ, ਅਸੀਂ ਉੱਥੇ ਸਾਡਾ ਪਲਾਟ ਚੱਲਦਾ ਸੀ ਤੇ ਅਸੀਂ ਉੱਥੇ ਕੰਮ ਲੱਗ ਗਏ।
ਹਾਂ,
ਫਿਰ ਉੱਧਰ ਵੀ ਖਿਆਲ ਸੀ ਸਾਡਾ ਤੇ ਇੱਧਰ ਵੀ ਖਿਆਲ ਸੀ। ਇਹ ਫਿਰ ਇੱਥੋਂ ਖੇ- ਤੁਰ ਗਈ ਤੇ ਇਹ ਢਾਬੇ ਤੇ ਉੱਥੇ ਖਲੋ ਗਈ ਜਾ ਕੇ।
ਤੁਰ ਗਈ।
ਫਿਰ ਉੱਥੋਂ ਜਾ ਕੇ ਉਹ ਕਹਿੰਦਾ ਵੀ ਗੱਡੀ ਰੁਕੀ ਆ, ਆ ਭੱਜ ਕੇ ਗੱਡੀ 'ਚ ਬਹਿ ਗਈ ਆ,
ਵੀ ਆਪ ਬੈਠੀ ਗੱਡੀ ਤੇ।
ਆਪ ਬੈਠੀ ਆ।
ਉਹਨੇ ਕਿਤੇ ਇਸ਼ਾਰਾ ਇਸ਼ਾਰਾ ਕੀਤਾ ਜਾਂ ਆਵਾਜ਼ ਵੀ ਕੀਤੀ ਹੋਊ।
ਇਸ਼ਾਰਾ ਕੀਤਾ ਤੇ ਉਹ ਗੱਡੀ 'ਚ ਬਹਿ ਗਈ।
ਚੱਲ ਇਹ ਤੇ ਦਿਮਾਗੀ ਨਹੀਂ ਸਹੀ, ਸ਼ਰਮ ਤੇ ਉਹ ਕੰਜਰ ਨੂੰ ਚਾਹੀਦੀ ਹੈ।
ਹਾਂਜੀ
ਰੱਬ ਨਾ ਕਰੇ ਜੇ ਆਪਣੀ ਧੀ ਭੈਣ ਏਦਾਂ ਹੋਵੇ ਤੇ ਆਪਾਂ
ਫੇਰ ਵਾਪਸ ਮੁੜ ਆਈ।
ਹਾਂਜੀ ਹਾਂਜੀ ਹਾਂਜੀ, ਗੱਲ ਤਾਂ ਇਹ ਹੈ ਨਾ।
ਏਦਾਂ ਕਿਸੇ ਨਾਲ ਘੱਲਾਂਗੇ ਆਪਾਂ?
ਅਸੀਂ ਤਾਂ ਇਹਨੂੰ ਲਾਲਚ ਕੀਤਾ ਇਹ ਕਿ ਕੋਈ ਗੱਲ ਨਹੀਂ ਮੈਂ।
ਦੂਜੇ ਦਿਨ ਫੇਰ ਮੁੜ ਆਈ।
ਫਿਰ ਮੈਂ ਉਹ ਸਾਡੇ ਅਹ, ਮੇਰੀ ਚਾਚੀ ਲੱਗਦੀ ਆ, ਉਹਨਾਂ ਨੂੰ ਮੈਂ ਆਖਿਆ, ਮੈਂ ਕਿਹਾ ਵੀ ਇਹਨੂੰ ਅੱਜ ਪਹੁੰਚਾਈਏ ਕਿਸ ਹਿਸਾਬ ਨਾਲ, ਅੱਜ ਜ਼ਿਆਦਾ ਹੀ ਇਹ ਢਿੱਲੀ ਹੈ।
ਚਲੋ ਧੰਨਵਾਦ ਤੁਹਾਡਾ।
ਤੇ
ਉਹ ਉਹ ਜਿਹੜੀ ਉਹ ਮੰਡੀ, ਉਹ ਸ਼ੈੱਡ, ਉਹ ਜਿਹੜਾ ਮੰਡੀ ਦਾ ਵੀ ਉਹ ਸ਼ੈੱਡ ਤੁਸੀਂ ਦੇਖ ਰਹੇ ਜੇ, ਇਸ ਸ਼ੈੱਡ ਦੇ ਥੱਲੇ ਕਹਿੰਦੇ ਕਿ ਅ- ਅੱਜ ਅ, ਅੱਜ ਤੋਂ ਪੰਦਰਾਂ ਵੀਹ ਦਿਨ ਹੋ ਗਏ ਆ ਵੀ ਭੈਣ ਇੱਥੇ ਰਾਤ ਨੂੰ ਰਹਿ ਰਹੀ, ਇਕੱਲੀ ਰਹਿ ਰਹੀ ਸੀਗੀ।
ਉਹ ਛੱਡ ਬੱਚੇ ਖੇਡੇ।
ਤੇ ਤੁਹਾਨੂੰ ਪਤਾ ਵੀ ਕਿੰਨਾ ਕਲਯੁਗ ਆ ਅੱਜ ਕੱਲ, ਲੋਕਾਂ ਨੂੰ ਅ, ਰੱਬ ਭੁੱਲਿਆ ਪਿਆ ਵਾ, ਧੀਆਂ ਭੈਣਾਂ ਭੁੱਲੀਆਂ ਪਈਆਂ ਵਾ, ਇੱਜ਼ਤਾਂ ਭੁੱਲੀਆਂ ਪਈਆਂ ਵਾ। ਤੇ ਹੁਣ ਵੀਰ ਜੀ ਹੁਣਾਂ ਨੇ, ਸਤਪਾਲ ਵੀਰ ਜੀ ਹੁਣਾਂ ਨੇ ਮੈਨੂੰ ਫੋਨ ਲਾਇਆ ਸੀ, ਇਹਨਾਂ ਦੇ ਇੱਥੇ ਕਹਿੰਦੇ ਕੰਮ ਚੱਲਦਾ ਪਿਆ ਇੱਥੇ ਮੰਡੀ ਦੇ ਵਿੱਚ। ਮੈਂ ਧੰਨਵਾਦ ਕਰਦਾ ਹਾਂ ਵੀਰ ਸਤਪਾਲ ਹੁਣਾਂ ਦਾ, ਜਾਂ ਆਪਣੇ ਜਿਹੜਾ ਅ, ਇਸ ਏਰੀਆ ਦੇ ਵੀਰ ਆ, ਏਰੀਆ ਵਾ ਪਿੰਡ ਲੱਖੋਕੇ ਬਹਿਰਾਮ ਮੰਡੀ ਆ ਆਹ ਜਿਹੜਾ ਆਪਾਂ ਅੱਛਾ, ਬਾਬਾ ਜੀਵਨ ਸਿੰਘ ਨਗਰ ਆ, ਜਿਹੜਾ ਆਪਾਂ ਫਿਰੋਜ਼ਪੁਰ ਤੋਂ ਆਪਾਂ ਫਾਜ਼ਿਲਕਾ ਏਰੀਆ ਨੂੰ ਜਾਈਏ ਤੇ ਰਸਤੇ ਦੇ ਵਿੱਚ ਸੜਕ ਦੇ ਉੱਪਰ ਇਹ ਪਿੰਡ ਆਉਂਦਾ ਵਾ।
ਬਾਬਾ ਜੀਵਨ ਸਿੰਘ ਨਗਰ ਜੀ।
ਤੇ ਧੰਨਵਾਦ, ਇਹਨਾਂ ਵੀਰਾਂ ਨੇ ਇੱਕ ਇਨਸਾਨੀਅਤ ਦਿਖਾਈ ਆ ਤੇ ਚਲੋ ਵਾਹਿਗੁਰੂ ਮਿਹਰ ਕਰੇ। ਅ, ਇਹਨਾਂ ਨੇ ਅੱਜ ਇਨਸਾਨੀਅਤ ਦੇ ਨਾਤੇ ਅੱਜ ਆਪਾਂ ਨੂੰ ਫੋਨ ਲਾਇਆ ਸੀਗਾ। ਅੱਜ ਤੋਂ ਹਫ਼ਤਾ ਪਹਿਲਾਂ ਵੀ ਇੱਕ ਫੋਨ ਕੀਤਾ ਸੀਗਾ ਤੇ ਉਦੋਂ ਦੀ ਮੈਂ ਤੁਹਾਨੂੰ ਘਟਨਾ ਇੱਕ ਵੀਡੀਓ ਬਣਾ ਕੇ ਭੇਜੀ ਪਾਈ ਸੀਗੀ ਕਿ ਕਿਦਾਂ ਅੱਜ ਦੁਨੀਆ ਦਾ ਅੰਤ ਹੋਣ ਤੇ ਆ, ਕਿ ਮੈਂਟਲੀ ਅਪਸੈਟ ਭੈਣ ਨੂੰ ਵੀ ਲੋਕੀ ਨਹੀਂ ਛੱਡ ਰਹੇ। ਇੱਕ ਟਰੱਕ ਵਾਲਾ ਆਇਆ, ਪਤਾ ਨਹੀਂ ਕਿਹੋ ਜਿਹਾ, ਕਿ- ਮੈਂ ਹੁਣ ਕੀ ਬੋਲਾਂ ਉਹਦੇ ਬਾਰੇ, ਆ ਉਹ ਆਪਣੀ ਇਸ ਭੈਣ ਇਹ ਭੈਣ ਨੂੰ ਅਹ, ਗੱਡੀ ਤੇ ਬਿਠਾ ਕੇ ਲੈ ਗਿਆ। ਤੇ ਫਿਰ ਦੋਹਾਂ ਤਿੰਨਾਂ ਦਿਨਾਂ ਬਾਅਦ ਇਸ ਭੈਣ ਬਾ- ਬਾਰੇ ਇਹਨਾਂ ਤੋਂ ਜਦੋਂ ਪਤਾ ਲੱਗਾ ਤੇ ਇਹਨਾਂ ਨੇ ਹੁਣ ਮੈਨੂੰ ਫੋਨ ਕੀਤਾ ਵਾ ਤੇ ਅੱਜ ਆਪਾਂ ਇਹਨੂੰ ਭੈਣ ਨੂੰ ਕਿਤੇ ਅ, ਆਸ਼ਰਮ ਦੇ ਵਿੱਚ ਪਹੁੰਚਾਵਾਂਗੇ, ਸਾਡੀ ਜ਼ਿੰਮੇਵਾਰੀ ਆ, ਜਾਂ ਫਿਰ ਕੋਸ਼ਿਸ਼ ਕਰਾਂਗੇ ਇਹਦਾ ਪਰਿਵਾਰ ਲੱਭਣ ਦੀ। ਮੈਂ ਕਿਹਾ ਸਿਸਟਰ ਜੀ, ਰੋਟੀ ਖਾਣੀ ਹੈ ਤੁਸੀਂ? ਭੈਣੇ, ਮੇਰੀ ਭੈਣ ਨਹੀਂ ਆ, ਦੱਸ ਭੈਣੇ, ਰੋਟੀ ਖਾਣੀ ਆ? ਤੇਰਾਂ ਦੇ ਕੈਮਰਾ ਪਰਾਂ ਕਰ ਲਾ। ਰੋਟੀ ਖਾਣੀ ਆ? ਉਹਨੇ ਪੇ ਕੈਮਰਾ ਪਰਾਂ ਕਰ ਲਿਆ ਹੁਣ। ਨਹੀਂ ਖਾਣੀ? ਭੁੱਖ ਨਹੀਂ ਲੱਗੀ? ਵੇਲੇ ਜੇ ਮੈਂ ਕਿਹਾ ਰੋਟੀ ਖਾਣੀ ਹੈ, ਚਾਹ ਪੀਣੀ ਹੈ ਤੇ ਆਪਾਂ ਰਸਤੇ 'ਚ ਕੋਈ ਬਰਗਰ ਬੁਰਗਰ ਲੈ ਲੈਂਦੇ ਆ। ਤੂੰ ਮੇਰੀ ਭੈਣ ਵਾ ਭੈਣੇ, ਡਰਨਾ ਤੂੰ ਚੰਗਾ। ਵਾਹਿਗੁਰੂ। ਜਾਂ ਤੇ ਮੈਨੂੰ ਪਿੰਡ ਦੱਸ ਦੇ ਤੇ ਹੁਣੇ ਮੈਂ ਤੈਨੂੰ ਫਿਰ, ਨਹੀਂ ਤੇ ਮੰਡੀ ਵਾਪਸ ਛੱਡ ਆਉਣਾ।
ਵਾਹਿਗੁਰੂ ਦਾ ਨਾਮ ਲੈਂਦੇ ਆ, ਉੱਥੇ ਜਾਂਦੇ ਆ।
ਹਾਂ, ਆ ਮੈਂ ਇੱਧਰ ਇਹ ਦਸਤਾਰ ਸਜਾਈ ਹੈ, ਮੈਂ ਦਮਾਲਾ ਬੰਨਿਆ, ਠੀਕ ਆ। ਗੁਰਦੁਆਰਾ ਸਾਹਿਬ ਜਾਂਦੇ ਆਪਾਂ। ਤੂੰ ਵੀ ਜਾਂਦੀ ਨਹੀਂ? ਕੋਈ ਕਿਹੜੇ ਗੁਰਦੁਆਰੇ ਜਾਂਦੇ ਹੁੰਦੇ ਤੁਸੀਂ? ਹੈ ਭੈਣੇ, ਤੁਸੀਂ ਕਿਹੜੇ ਗੁਰਦੁਆਰੇ ਜਾਂਦੇ ਹੁੰਦੇ ਜੇ? ਹੈ?
ਹਰੀਪੁਰ ਨਾਮ ਸੁਣਿਆ ਤੁਸੀਂ?
ਹਰੀਪੁਰ, ਇਹ ਕਿੱਥੇ ਕੁ ਪੈਂਦਾ?
ਹਾਂ। ਜੋੜ ਜੀ ਹਰੀਪੁਰ ਹੈ, ਉਹ ਵੀ ਗੁਰਦਾਰੀ ਹੈ, ਉਹ ਵੀ ਗੁਰਦਾਰੀ ਹੈ।
ਅੱਛਾ, ਜੋੜ ਹੈ। ਅੱਛਾ, ਜੋੜ ਜੀ ਹਰੀਪੁਰ, ਇਹ ਕਿੱਥੇ ਕੁ ਪੈਂਦਾ ਭੈਣੇ?
ਇਹ ਹਿਮਾ ਹਿਮਾਚਲ ਵਿੱਚ ਹੀ ਪੜਦਾ ਹੈ, ਗੁਨਾ ਵਿੱਚ ਹੀ ਪੜਦਾ ਹੈ।
ਅੱਛਾ ਅੱਛਾ ਤੁਹਾ ਅੱਛਾ, ਤੁਹਾਡੇ ਘਰ ਤੋਂ ਕਿੰਨਾ ਕੁ ਦੂਰ ਹੈ?
ਹੈ।
ਕਿੰਨਾ ਕੁ? ਦਸ ਕਿਲੋਮੀਟਰ, ਵੀਹ ਕਿਲੋਮੀਟਰ, ਕਿੰਨਾ ਕੁ ਹੈ?
ਦੱਸੀ। ਤੇ ਜੋੜ ਜੀ ਫਿਰ ਕਿਹਦੇ ਕਿ ਨਹੀਂ, ਕਿੰਨਾ ਕੁ ਦੂਰ ਪੈਂਦਾ ਤੁਹਾਡੇ ਤੋਂ ਇਹ ਗੁਰਦੁਆਰਾ? ਕਾਫੀ ਕਿੰਨਾ ਕੁ? ਤੁਹਾਡੇ ਤੁਹਾਡਾ ਉੱਥੋਂ ਕਿਹੜਾ ਪਿੰਡ ਉੱਥੇ ਤੁਹਾਡੇ ਲਾਗੇ ਕੀ ਮਤਲਬ ਕਿਹੜਾ ਪਿੰਡ ਤੁਹਾਡਾ ਉੱਥੇ ਜੋੜ ਜੀ ਦੇ ਲਾਗੇ ਹੈ? ਹੈ ਭੈਣੇ, ਮੈਂ ਗੁਰਦੁਆਰੇ ਜਾਂਦਾ ਨਾ, ਮੈਂ ਵਾਹਿਗੁਰੂ ਦੇ ਗੁਰਦੁਆਰੇ ਜਾਂਦਾ ਨਾ। ਠੀਕ ਹੈ। ਮਾਈਕ ਲੈ, ਮਾਈਕ ਲਾਈ ਤੂੰ? ਅੱਛਾ। ਤੇ ਨਹੀਂ, ਜੋੜ ਜੀ ਦੇ ਕਿਹੜੇ ਲਾਗੇ ਪਿੰਡ ਆ? ਹੈ ਭੈਣ, ਦੱਸਦੇ ਹਾਂ ਕਿਹੜਾ ਪਿੰਡ ਲਾਗੇ ਉਹਦੇ, ਦੱਸ ਦੋ। ਜਾਂਦੇ ਕਾਹਦੇ ਤੋਂ ਹੁੰਦੇ? ਬੱਸ ਤੇ ਜਾਂਦੇ ਹੁੰਦੇ ਕਿ ਜਾਂ ਗੱਡੀ ਤੇ? ਹੈ ਭੈਣ? ਭੈਣੇ, ਮੈਂ ਕੀ ਕਹਿਣ ਡਿਆ ਮੇਰੀ ਭੈਣ ਨੂੰ, ਮੈਨੂੰ ਲੱਗਦਾ ਬੱਸ ਤੇ ਜਾਂਦੇ ਹੋਣਗੇ ਹਨਾ।
ਇੱਕ ਦਿਨ ਤੁਹਾਨੂੰ ਢਾਬੇ ਤੇ ਦੇਖਿਆ ਵਾ ਕਿ ਪਿੱਛੇ ਉਹ ਪਿਛਲਾ ਢਾਬਾ ਨਹੀਂ ਹੈ।
ਅੱਛਾ, ਮੈਨੂੰ?
ਹਾਂ।
ਅੱਛਾ, ਆ ਮੈਂ ਆਉਂਦਾ ਰਹਿੰਦਾ ਵਾਂ ਨਾ।
ਹੋਰ ਵੀ ਇੱਥੇ ਸ਼ਾਇਦ।
ਅੱਛਾ ਅੱਛਾ, ਮੈਨੂੰ ਵੇਖਿਆ ਹੈਗਾ।
ਹਾਂ, ਉੱਥੇ ਤੇ ਚਾਹ ਪਾਣੀ ਕਰਕੇ ਆਏ,
ਅੱਛਾ ਅੱਛਾ
ਲੰਗਰ ਛਕ ਕੇ ਆਏ।
ਅੱਛਾ, ਲੰਗਰ ਛਕ ਕੇ ਆਏ।
ਉਹਨਾਂ ਉਹਨਾਂ ਪਤਾ ਹੈ ਜੋ ਪਿੱਛੇ ਨਹੀਂ ਢਾਬਾ, ਉਹ ਜੋ ਹੋਟਲ।
ਅੱਛਾ, ਹਾਂ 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 ਹਾਂ। ਦੂਜਾ, ਜਦੋਂ ਆਪਾਂ ਬੈਠੇ ਜਾਰਜੀ ਚੱਲ ਜਾਈਦਾ ਵਾ ਤੇ ਉੱਥੋਂ ਮਤਲਬ ਕਿ ਤੁਹਾਡੇ ਪਿੰਡ ਨੂੰ ਆ, ਕਿਹੜਾ ਪਿੰਡ ਪੁੱਛ ਕੇ ਜਾਈਏ ਵੀ ਜਦੋਂ ਵੀ ਤੁਹਾਡੇ ਪਿੰਡ ਜਾਣਾ ਵਾ? ਹੈ, ਜਦੋਂ ਆਪਾਂ ਜਾਰਜੀ ਚਲੇ ਗਏ, ਮੇਰੀ ਗੱਲ ਸੁਣ, ਜਦੋਂ ਆਪਾਂ ਜਾਰਜੀ ਚੱਲ ਜਾਂਦੇ ਆ ਹਨਾ, ਤੇ ਅੱਗੇ ਫਿਰ ਜਦੋਂ ਮੈਂ ਤੁਹਾਡੇ ਪਿੰਡ ਜਾਣਾ ਉਹ ਤੇ ਮੈਂ ਕੀ ਪੁੱਛੂੰਗਾ ਉੱਥੇ ਬੱਸ ਵਾਲੇ ਨੂੰ?
ਤੁਸੀਂ ਗੱਡੀ ਤੇ ਧਿਆਨ ਦਿਓਗੇ।
ਮੈਂ ਪਹਿਲੇ ਗੱਡੀ ਤੇ ਧਿਆਨ ਦੇਣ ਡਿਆ ਵਾਂ।
ਇੱਦਾਂ ਵੀ ਗੱਡੀਆਂ ਪਿੱਛੇ ਤੇ ਪੂਰੀ ਸਪੀਡਾਂ ਵਿੱਚ ਆਉਂਦੀਆਂ।
ਹੈਂ?
ਇੱਦਾਂ ਵੀ ਅੱਗੇ ਤੇ ਵੀ ਗੱਡੀਆਂ ਪੂਰੀ ਸਪੀਡ ਵਿੱਚ ਆਉਂਦੀਆਂ ਔਰ ਪਿੱਛੇ।
ਹਾਂ, ਨਹੀਂ ਨਹੀਂ, ਆਪਾਂ
ਕੱਲ ਵੀ ਕੱਲ ਵੀ ਉੱਥੇ ਐਕਸੀਡੈਂਟ ਹੋਇਆ ਨਾ ਪਿੱਛੇ ਅੱਗੇ ਹੁਣ ਵੀ ਆ ਗਿਆ।
ਕਿੱਥੇ? ਗੁਰੇ ਸ਼ਾਲ ਨੂੰ ਲਾ ਦੇ, ਸ਼ਾਲ ਨੂੰ ਲਾ ਦੇ ਦਿਨ ਹੌਲੀ ਨਹੀਂ ਹੂੰ ਸ਼ਾਲ ਨੂੰ ਲਾ ਦੇ ਹੌਲੀ ਹਾਂ।
ਚੱਲ
ਹਾਂਜੀ ਹਾਂਜੀ ਸੰਗਤ ਜੀ, ਹੁਣ ਆਪਾਂ ਭੈਣ ਨੂੰ ਲੈ ਕੇ ਘਰ ਆ ਗਏ ਆ। ਲਗਭਗ ਰਾਤ ਦੇ ਨੌ ਵਜੇ ਦਾ ਟਾਈਮ ਹੋ ਗਿਆ ਵਾ ਤੇ ਤੁਸੀਂ ਵੀਡੀਓ 'ਚ ਵੇਖਿਆ ਸੀ ਵੀ ਭੈਣ ਨੂੰ ਆਪਾਂ ਕਿੱਦਾਂ ਫਿਰੋਜ਼ਪੁਰ ਦੇ ਏਰੀਏ 'ਚੋਂ ਭੈਣ ਨੂੰ ਲੈ ਕੇ ਆਏ ਸੀਗੇ ਤੇ ਹੁਣ ਆਪਾਂ ਪਹੁੰਚ ਗਏ ਆ ਆਪਣੇ ਘਰ। ਭੈਣੇ ਆ ਗਏ, ਆਪਣਾ ਘਰ ਹੈ, ਮੇਰਾ ਘਰ ਹੀ। ਠੀਕ ਆ। ਹਾਂ, ਲੋ ਅਰਦਾਸ ਕਰਿਓ ਕਿ ਭੈਣ ਜਲਦੀ ਤੋਂ ਜਲਦੀ ਆਪਣੇ ਵਾਰਸਾਂ ਦੇ ਕੋਲ ਪਹੁੰਚ ਜਾਵੇ। ਹਾਂ
ਭਾਜੀ ਰੋਟੀ।
ਹਾਂ, ਹੱਥ ਧੋਣੇ, ਹੱਥ ਹੱਥ ਧੋਣੇ ਜਾ।
ਇਹਨਾਂ ਨੂੰ ਠੰਡ ਲੱਗੀ।
ਹੈ, ਇਹਦਾ ਨਾਂ ਕੀ ਹੈ ਪੁੱਛਣਾ ਨੀ?
ਇੱਥੇ ਜ਼ਿਆਦਾ।
ਇਹਨੂੰ ਆਂਟੀ ਨੂੰ ਕਿਹਾ, ਆਂਟੀ ਜੀ ਕਿਹੜਾ ਪਿੰਡ, ਕਿੱਥੋਂ, ਕਿਹੜਾ ਪਿੰਡ ਹੈ ਤੁਹਾਡਾ?
ਕਿ ਅੱਛਾ।
ਪੁੱਛ।
ਆਂਟੀ, ਤੁਹਾਡਾ ਨ- ਪਿੰਡ ਕਿਹੜਾ?
ਮੇਰਾ
ਪਿੰਡ
ਹਾਂ।
ਜੋਰਜੀ, ਜੋਰਜੀ ਨਾਮ ਸੁਣਾ ਹੈ।
ਜਾਰਜੀਆ ਉਹ।
ਹਾਂ, ਉਹਦੇ ਕੋਲ ਹੀ ਹੈ।
ਕਿਹੜਾ ਵਾ?
ਨਜ਼ਦੀਕ ਹੀ ਉਹਦੇ।
ਉਹਦੇ ਨਜ਼ਦੀਕ ਕਿਹੜਾ ਪਿੰਡ ਆ? ਵੇਲਾ ਬੱਚੀ ਪੁੱਛ ਲਈ, ਦੱਸ ਦੇ ਬੱਚੀ ਨੂੰ। ਹੈਂ?